ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਅੱਜ ਅਸੀਂ ਆਏ ਹਾਂ ਮਹਾਰਾਜਾ ਰਣਜੀਤ ਸਿੰਘ ਪਨੋਰਮਾ, ਜੋ ਕਿ ਕੰਪਨੀ ਬਾਗ ਦੇ ਵਿੱਚ ਸਥਿਤ ਹੈ, ਔਰ ਅਸੀਂ ਉਸ ਪਨੋਰਮਾ ਦੇ ਬਾਹਰ ਖੜੇ ਹਾਂ। ਲੋਕਡਾਊਨ ਤੇ ਕਰੋਨਾ ਦੇ ਕਰਕੇ ਹਾਲੇ ਸਰਕਾਰ ਵੱਲੋਂ ਇਹਨੂੰ ਖੋਲ੍ਹਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਪਰ ਅਸੀਂ ਇਹਦਾ ਬਾਹਰੋਂ ਵਿਊ ਕਲੀਅਰ ਕਰਕੇ ਤੁਹਾਨੂੰ ਇਹ ਜ਼ਰੂਰ ਦੱਸਾਂਗੇ ਕਿ ਇਸ ਪਨੋਰਮਾ ਦੇ ਵਿੱਚ ਕੀ ਕੀ ਜਗ੍ਹਾਵਾਂ ਜਿਹੜੀਆਂ ਅੰਦਰ ਲੋਕਾਂ ਦੇ ਵੇਖਣ ਲਈ ਬਣਾਈਆਂ ਗਈਆਂ ਨੇ, ਔਰ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀਆਂ ਪੇਂਟਿੰਗਸ, ਉਹਨਾਂ ਦੇ ਸਮੇਂ ਦੇ ਜਿਹੜੇ ਕੋਇਨਸ ਨੇ ਉਹ ਅੰਦਰ ਜਿਹੜੇ ਲਗਾਏ ਗਏ ਨੇ ਤਾਂ ਕਿ ਬਾਹਰੋਂ ਲੋਕ ਆ ਕੇ ਵੇਖ ਸਕਣ ਔਰ ਇਤਿਹਾਸ ਬਾਰੇ ਜਾਣ ਸਕਣ। ਆਓ ਫਿਰ ਇਹਦਾ ਇੱਕ ਬਾਹਰੋਂ ਓਵਰਵਿਊ ਵੇਖਦੇ ਹਾਂ ਤੇ ਨਾਲ ਦੇ ਨਾਲ ਮੈਂ ਤੁਹਾਨੂੰ ਇਸਦਾ ਇਤਿਹਾਸ ਦੱਸਾਂ। ਦੋਸਤੋ, ਕੰਪਨੀ ਬਾਗ ਦਾ ਗੇਟ ਐਂਟਰ ਕਰਦਿਆਂ ਹੀ ਜਦੋਂ ਆਪਾਂ ਰਾਈਟ ਟਰਨ ਲੈਂਦੇ ਹਾਂ ਤਾਂ ਇਹ ਰਾਈਟ ਟਰਨ ਜਿਹੜੀ ਹੈ ਸਿੱਧੀ ਤੁਹਾਨੂੰ ਪਰੋਨ ਪਨੋਰਮਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਪੈਨੋਰਮਾ ਹੈ, ਉਹਦੇ ਗੇਟ ਦੇ ਨਾਲ ਜੋੜਦੀ ਹੈ। ਤਾਂ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀ ਉਹਦੀ ਐਂਟਰੈਂਸ ਗੇਟ ਹੈ, ਬਟ ਹਾਲੇ ਲੋਕਡਾਊਨ ਅਤੇ ਕਰੋਨਾ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੇ ਪਾਲਣਾ ਕਰਦੇ ਹੋਏ ਹਾਲੇ ਇਹਨੂੰ ਪਬਲਿਕ ਦੇ ਲਈ ਓਪਨ ਨਹੀਂ ਕੀਤਾ ਗਿਆ, ਔਰ ਬਾਹਰੋਂ ਗੇਟ ਬੰਦ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਵਾਂ, ਇਹ ਗੇਟ ਬੰਦ ਹੈ।
ਇਹ ਪੇਂਟਿੰਗਸ ਜਿਹੜੀਆਂ ਕਿ Panorama ਦੇ ਅੰਦਰ ਲੱਗੀਆਂ ਨੇ, ਜਿਹੜਾ ਕਿ ਪੂਰਾ ਉਸ ਵੇਲੇ ਦਾ ਇਤਿਹਾਸ ਦਰਸਾਉਂਦੀਆਂ ਨੇ, ਜਿਹਦੇ ਵਿੱਚ ਜੰਗਾਂ ਦੇ ਬਾਰੇ ਵੀ ਦੱਸਿਆ ਗਿਆ ਹੈ ਔਰ ਮਹਾਰਾਜਾ ਰਣਜੀਤ ਸਿੰਘ ਦੇ ਪੂਰੇ ਜੀਵਨ ਕਾਲ ਬਾਰੇ ਦੱਸਿਆ ਗਿਆ ਹੈ। ਇੱਕ ਪੁਰਾਣਾ ਵੀਡੀਓ ਜਿਹੜਾ ਕਿ ਮੈਂ ਪਿਛਲੇ ਸਾਲ ਰਿਕਾਰਡ ਕੀਤਾ ਸੀ, ਉਸ ਵੀਡੀਓ ਰਾਹੀਂ ਮੈਂ ਤੁਹਾਨੂੰ ਇਹਦਾ ਪੂਰਾ ਇਤਿਹਾਸ ਦੱਸਾਂਗਾ। ਇਹ Panorama ਦਾ ਬਾਹਰਲਾ ਵਿਊ ਹੈ ਔਰ Panorama ਦੇ ਵਿੱਚ ਐਂਟਰ ਕਰਨ ਤੋਂ ਪਹਿਲਾਂ ਬਹੁਤ ਹੀ ਸੁੰਦਰ ਇੱਕ ਪਾਰਕ ਬਣਾਈ ਗਈ ਹੈ, ਜਿਹੜੇ ਤੁਸੀਂ ਦੇਖ ਰਹੇ ਹੋ। ਬਿਲਕੁਲ ਪਾਰਕ ਨੂੰ ਇੱਕ ਬਹੁਤ ਸੋਹਣੇ ਫੁੱਲਾਂ ਨਾਲ ਸਜਾਇਆ ਹੈ ਔਰ ਇੱਕ ਜਿਹੜੇ ਸੈਨਿਕ ਉਹਨਾਂ ਦੇ ਬੁੱਤ ਵੀ ਲਗਾਏ ਗਏ ਨੇ, ਜਿਹੜੇ ਕਿ ਐਂਟਰ ਹੋਣ ਤੋਂ ਪਹਿਲਾਂ ਤੁਹਾਨੂੰ ਨਜ਼ਰ ਆਉਣਗੇ। ਇਹ ਟਿਕਟ ਕਾਊਂਟਰ ਹੈ ਜੀ। ਟਿਕਟ ਕਾਊਂਟਰ ਤੋਂ ਪਹਿਲਾਂ ਤੁਹਾਨੂੰ ਟਿਕਟ ਲੈ ਕੇ ਅੰਦਰ ਐਂਟਰ ਕਰਨਾ ਪਵੇਗਾ। ਮਹਾਰਾਜਾ ਰਣਜੀਤ ਸਿੰਘ ਦੀ ਤਾਜਪੋਸ਼ੀ ਜੀ ਦੋ ਸੌ ਸਾਲਾ ਵਰ੍ਹੇਗੰਢ 'ਤੇ ਇਸ Panorama ਦਾ ਨੀਂਹ ਪੱਥਰ ਸ਼੍ਰੀ ਅਟਲ ਬਿਹਾਰੀ ਵਾਜਪਾਈ, ਜੋ ਮਾਨਯੋਗ ਪ੍ਰਧਾਨ ਮੰਤਰੀ ਜੀ ਸੀ, ਮਿਤੀ ਅਠਾਰਾਂ ਨਵੰਬਰ ਦੋ ਹਜ਼ਾਰ ਨੂੰ ਰੱਖਿਆ ਸੀ ਔਰ ਉਸ ਤੋਂ ਬਾਅਦ ਇਹਦੀ ਇਨੌਗਰੇਸ਼ਨ ਵੀਹ ਜੁਲਾਈ ਦੋ ਹਜ਼ਾਰ ਛੇ ਨੂੰ ਕੀਤੀ ਗਈ ਸੀ, ਜਿਹੜਾ ਕਿ ਪਬਲਿਕ ਦੇ ਲਈ ਇਹਨੂੰ ਓਪਨ ਕਰ ਦਿੱਤਾ ਗਿਆ ਸੀ। Panorama ਦੇ ਅੰਦਰ ਐਂਟਰ ਕਰਦਿਆਂ ਹੀ ਤੁਹਾਨੂੰ ਪਹਿਲੇ ਇਨੌਗਰੇਸ਼ਨ ਦੀ ਜਿਹੜੇ ਬੋਰਡ ਦਿਖਾਈ ਦੇਣਗੇ, ਜਿਹੜਾ ਕਿ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਾ ਹਾਂ। ਫੁੱਟਵੇਅਰ ਆਪਾਂ ਅੰਦਰ ਨਹੀਂ ਲੈ ਕੇ ਜਾ ਸਕਦੇ, ਸਾਨੂੰ ਪਹਿਲਾਂ ਸ਼ੂਜ਼ ਰਿਮੂਵ ਕਰਨੇ ਪੈਣਗੇ ਔਰ ਫਿਰ ਆਪਾਂ ਅੰਦਰ ਐਂਟਰ ਕਰ ਸਕਦੇ ਹਾਂ।
Maharaja Ranjit Singh the king of Lahore, ਜਿਹੜਾ ਕਿ ਉੱਤੇ ਡਿਸਪਲੇ ਕੀਤਾ ਗਿਆ ਇੱਕ ਬੋਰਡ। ਪਹਿਲੀ ਪੇਂਟਿੰਗ ਜਿਹੜੀ ਤੁਸੀਂ ਦੇਖ ਰਹੇ ਹੋ, ਮਹਾਰਾਜਾ ਰਣਜੀਤ ਸਿੰਘ ਹਾਥੀ ਤੇ ਜਾ ਰਹੇ ਸਨ ਤਾਂ ਕੁਝ ਬੱਚਿਆਂ ਨੇ ਬੇਰੀ ਨੂੰ ਤੋੜਨ ਲਈ ਪੱਥਰ ਮਾਰਿਆ, ਜਿਹੜਾ ਉਹਨਾਂ ਨੂੰ ਜਾ ਲੱਗਾ, ਪਰ ਉਹਨਾਂ ਨੂੰ ਬੱਚਿਆਂ ਨਾਲ ਪਿਆਰ ਦਿਖਾਉਂਦੇ ਹੋਏ ਬੱਚਿਆਂ ਨੂੰ ਸੋਨੇ ਦੇ ਸਿੱਕੇ ਦੇ ਕੇ ਵਾਪਸ ਖੁਸ਼ੀ-ਖੁਸ਼ੀ ਭੇਜਿਆ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਸਤਾਰਾਂ ਸੌ ਅੱਸੀ ਗੁਜਰਾਂਵਾਲਾ ਵਿਖੇ ਹੋਇਆ, ਜੋ ਕਿ ਹੁਣ ਪਾਕਿਸਤਾਨ ਵਿੱਚ ਹੈ। ਉਹਨਾਂ ਦਾ ਪਹਿਲਾ ਨਾਮ ਬੱਚਾ ਬੁੱਧ ਸਿੰਘ ਜੀ, ਜੋ ਤੁਸੀਂ ਪੇਂਟਿੰਗ 'ਚ ਦੇਖ ਸਕਦੇ ਹੋ। ਮਹਾਰਾਜਾ ਰਣਜੀਤ ਸਿੰਘ ਜੀ ਦਾ ਬੜੀ ਛੋਟੀ ਉਮਰ ਦੇ ਵਿੱਚ ਵਿਆਹ ਰਾਣੀ ਮਹਿਤਾਬ ਕੌਰ ਦੇ ਨਾਲ ਹੋ ਗਿਆ ਸੀ। ਸਿਰਫ ਪੰਦਰਾਂ ਸਾਲਾਂ ਦੀ ਉਮਰ ਦੇ ਵਿੱਚ ਉਹਨਾਂ ਦਾ ਵਿਆਹ ਹੋ ਗਿਆ ਸੀ। ਇਹ ਜਿਹੜੀਆਂ ਪੇਂਟਿੰਗ ਤੁਸੀਂ ਦੇਖ ਰਹੇ ਹੋ, ਇਹ ਉਸ ਸਮੇਂ ਦੀਆਂ ਪੇਂਟਿੰਗ ਦਰਸਾਈਆਂ ਗਈਆਂ ਨੇ ਕਿ ਵਿਆਹ ਦੇ ਸਮੇਂ ਦੇ ਵਿੱਚ ਜੋ ਇੱਕ ਲੋਕਾਂ ਦਾ ਇਕੱਠ ਦਿਖਾਇਆ ਗਿਆ ਹੈ। ਜਮਜਮਾ ਦਾ ਕਬਜ਼ਾ, ਜਿਹਨੂੰ ਕਿ ਵੱਡੀ ਤੋਪ ਕਿਹਾ ਜਾਂਦਾ ਹੈ, ਭੰਗੀ ਮਿਸਲ ਦੇ ਸਰਦਾਰ ਗੁਲਾਬ ਸਿੰਘ ਦੀ ਵਿਧਵਾ ਜਿਹੜੀ ਪਤਨੀ ਸੀ, ਉਹਨਾਂ ਦੇ ਕੋਲੋਂ ਇਹਨਾਂ ਨੇ ਵੱਡੀ ਤੋਪ ਦਾ ਕਬਜ਼ਾ ਲਿਆ। ਔਰ ਫੋਟੋ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਸਿਪਾਹੀ ਉਹਨੂੰ ਗੋਬਿੰਦਗੜ੍ਹ ਕਿਲ੍ਹੇ ਦੇ ਸਾਹਮਣੇ ਖਿੱਚ ਰਹੇ ਹਨ। ਸ਼੍ਰੀ ਹਰਿਮੰਦਰ ਸਾਹਿਬ ਤੇ ਸੋਨਾ ਚੜ੍ਹਾਉਣ ਦੀ ਸੇਵਾ ਜਿਹੜੀ ਅਠਾਰਾਂ ਸੌ ਤੀਹ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਸ਼ੁਰੂ ਕਰਵਾਈ। ਪੇਂਟਿੰਗ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਉਹ ਸੇਵਾਦਾਰ ਨੇ, ਉੱਥੇ ਸੋਨਾ ਚੜ੍ਹਾਉਣ ਦੀ ਜਿਹੜੀ ਸੇਵਾ ਉਹਦੀ ਦੇਖ ਰੇਖ ਕਰ ਰਹੇ ਹਨ। ਵਧੀਆ ਨਸਲ ਦੇ ਘੋੜਿਆਂ ਰੱਖਣ ਦਾ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਬਹੁਤ ਜ਼ਿਆਦਾ ਸ਼ੌਂਕ ਸੀ। ਇਹ ਉਹੀ ਪੇਂਟਿੰਗ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਆਓ ਚੱਲਦੇ ਹਾਂ ਹੁਣ Panorama ਦੇ ਅੰਦਰ, ਜਿੱਥੇ ਕਿ ਸਾਰਾ ਜੰਗਾਂ ਦਾ ਦ੍ਰਿਸ਼ ਦਿਖਾਇਆ ਗਿਆ ਹੈ। ਇਹ ਵਿਊ ਜਿਹੜਾ ਦੇਖ ਰਹੇ ਹੋ, ਫਸਟ ਫਲੋਰ ਦੇ ਉੱਪਰ ਜਾ ਕੇ ਆਪਾਂ Panorama ਦੇ ਅੰਦਰ ਐਂਟਰ ਕਰਦੇ ਹਾਂ। ਇਹ ਸਾਰੀਆਂ ਉਹ ਜੰਗਾਂ ਦਾ ਦ੍ਰਿਸ਼ ਹੈ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਲੜੀਆਂ ਗਈਆਂ ਸਨ ਔਰ ਛੇ ਵੱਡੀਆਂ ਜਿਹੜੀਆਂ ਜੰਗਾਂ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਲੜੀਆਂ, ਉਹਨਾਂ ਦਾ ਸਾਰਾ ਜਿਹੜਾ ਇੱਥੇ ਡਿਸਪਲੇ ਦਿਖਾਇਆ ਗਿਆ ਹੈ। ਇਹਨਾਂ ਥਾਵਾਂ 'ਤੇ ਆ ਕੇ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਅਸੀਂ ਉਸ ਜੰਗ ਦੇ ਮੈਦਾਨ ਦੇ ਵਿੱਚ ਹੀ ਖੜ੍ਹੇ ਹਾਂ ਔਰ ਜੰਗਾਂ ਦੇਖ ਰਹੇ ਹਾਂ। ਇਹ ਪਹਿਲੀ ਲੜਾਈ ਦਾ ਵਿਊ ਸੀ ਜਿਹੜਾ ਉਹ ਹੁਣੇ ਜਿਹੜਾ ਉਹਦੀ ਪੇਂਟਿੰਗ ਲੰਘੀ ਹੈ। ਇਹ ਦੂਸਰੀ ਹੈ ਵਿਕਟਰੀ ਐਟ ਹਾਜ਼ਰੋ, ਹਾਜ਼ਰੋ ਤੇ ਜਿਹੜੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਔਰ ਉਸ ਤੋਂ ਅੱਗੇ ਆ ਜਾਈਏ ਤਾਂ ਇਹ ਜਿਹੜੀ ਵਿਕਟਰੀ ਹੈ ਨੌਸ਼ਹਿਰਾ, ਜਿਹੜੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਵਨ ਬਾਏ ਵਨ ਜਿਹੜੀਆਂ ਸਾਰੀਆਂ ਜਿਹੜੀਆਂ ਡਿਸਪਲੇ ਆ ਉੱਥੇ ਤੁਸੀਂ ਦੇਖ ਸਕਦੇ ਹੋ। ਰਣਜੀਤ ਸਿੰਘ ਜੀ ਦਾ ਸੋਨੇ ਦਾ ਸਿੰਘਾਸਨ ਜਿਹਦੇ ਉੱਤੇ ਅੱਜ ਤੱਕ ਨਹੀਂ ਸਨ ਬੈਠੇ। ਰਾਮਬਾਗ ਮਹਿਲ ਦਾ ਪੂਰਾ ਨਕਸ਼ਾ ਔਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੂਰੇ ਇੱਕ ਫੈਮਿਲੀ ਦਾ ਟਰੀ ਦਿਖਾਇਆ ਗਿਆ ਹੈ। ਹਰਮੰਦਰ ਸਾਹਿਬ ਦੇ ਵਿੱਚ ਤੋਸ਼ੇਖਾਨਾ ਵਿੱਚ ਰੱਖੀ ਗਈ ਮਹਾਰਾਜਾ ਰਣਜੀਤ ਸਿੰਘ ਦੀ ਤਲਵਾਰ। ਗੁਜਰਾਂਵਾਲਾ ਪਾਕਿਸਤਾਨ ਵਿਖੇ ਹਵੇਲੀ ਦਾ ਉਹ ਇਤਿਹਾਸਿਕ ਕਮਰਾ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਔਰ ਉਸ ਸਮੇਂ ਦਾ ਨਕਸ਼ੇ ਵੀ ਜਿਹੜੇ ਉੱਥੇ ਡਿਸਪਲੇ ਦਿਖਾਈਆਂ ਗਈਆਂ ਨੇ। ਪੂਰਾ ਇੱਕ ਵਿਊ ਜਿਹੜਾ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਪੂਰਾ ਜੰਗਾਂ ਦਾ ਦ੍ਰਿਸ਼ ਦਿਖਾਇਆ ਗਿਆ ਹੈ ਔਰ ਕੋਹਿਨੂਰ ਦੀ ਪ੍ਰਾਪਤੀ ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਚੌਦਾਂ ਵਿੱਚ ਕੀਤੀ, ਉਹ ਵੀ ਪੇਂਟਿੰਗ ਤੁਸੀਂ ਦੇਖ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੀਆਂ ਜੰਗਾਂ ਜਿਹੜੀਆਂ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀ, ਉਹਨਾਂ ਦੇ ਵਿੱਚ ਇੱਕ ਮੋਰਚੇ ਦੀ ਅਗਵਾਈ ਜਿਹੜੀ ਉਹਨਾਂ ਨੇ ਅਟਕ ਦਰਿਆ ਨੂੰ ਪਾਰ ਕਰਕੇ ਘੋੜੇ ਦੇ ਉੱਤੇ ਆਪਣੀ ਸੈਨਾ ਨੂੰ ਪ੍ਰੇਰਿਤ ਕੀਤਾ, ਇਹ ਉਹਦਾ ਦ੍ਰਿਸ਼ ਹੈ। ਸੋ ਦੋਸਤੋ, ਇਹ ਸੀ Panorama ਦੇ ਅੰਦਰ ਦਾ ਵੀਡੀਓ, ਜਿਹਦੇ ਦੁਆਰਾ ਮੈਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਹੋ ਸਕਦਾ ਹੈ ਕਿ ਅਗਰ ਮੇਰੇ ਕੋਲ ਕਿਤੇ ਗਲਤੀ ਹੋ ਹੋ ਗਈ ਹੋਵੇ ਤਾਂ ਮੈਨੂੰ ਪਲੀਜ਼ ਉਹਦੇ ਲਈ ਮਾਫ ਕਰਨਾ, ਕਿਉਂਕਿ ਅਸੀਂ ਜੋ ਇਤਿਹਾਸ ਬੋਲਿਆ ਵਾ ਉਹ Panorama ਦੇ ਅੰਦਰ ਲੱਗੇ ਹੋਏ ਜਿਹੜੇ ਬੋਰਡ ਨੇ ਉਹਨਾਂ ਦੇ ਅਕੋਰਡਿੰਗ ਹੀ ਬੋਲਿਆ ਹੈ। ਇਹ ਹੁਣ ਮੈਂ ਤੁਹਾਨੂੰ ਬਾਹਰ ਦਾ ਵਿਊ ਹੀ ਦਿਖਾ ਰਿਹਾ ਹਾਂ, ਕਿਉਂਕਿ ਇਹ ਐਟ ਪ੍ਰੈਜ਼ੈਂਟ ਜਿਹੜਾ ਮੈਂ ਪਹਿਲੇ ਵੀ ਦੱਸ ਚੁੱਕਾ ਹਾਂ ਕਿ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਹਾਲੇ ਪਬਲਿਕਲੀ ਓਪਨ ਨਹੀਂ ਕੀਤਾ ਗਿਆ। ਔਰ ਇਹ ਜਿਹੜਾ ਤੁਹਾਨੂੰ ਵੀਡੀਓ ਦਿਖਾਇਆ ਗਿਆ ਸੀ, ਇਹ ਪਿਛਲੇ ਸਾਲ ਦਾ ਪੁਰਾਣਾ ਮੇਰੇ ਕੋਲ ਰਿਕਾਰਡ ਵੀਡੀਓ ਸੀ, ਜਿਹਦੇ ਨਾਲ ਮੈਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਰੇਲਵੇ ਸਟੇਸ਼ਨ ਤੋਂ ਕੋਈ ਡੇਢ ਕਿਲੋਮੀਟਰ ਦੀ ਦੂਰੀ ਤੇ ਹੈ। ਅਗਰ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਤਾਂ ਜ਼ਰੂਰ ਇਸ ਜਗ੍ਹਾ ਦੇ ਉੱਤੇ ਵਿਜ਼ਿਟ ਕਰਨਾ, ਔਰ ਅਗਰ ਇਹ ਮੇਰਾ ਵੀਡੀਓ ਤੁਹਾਨੂੰ ਪਸੰਦ ਆਇਆ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਸ਼ੇਅਰ ਕਰੋ। ਅਗਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਹੁਣੇ ਪ੍ਰੈਸ ਕਰੋ। ਧੰਨਵਾਦ।